ਆ ਦੇਖੋ ਜੀ, ਸਾਡੇ ਤੇ ਹਮਲਾ ਕਰਨ ਆਏ ਨੇ ਉਰੇ ਇੰਨੇ ਬੰਦੇ। ਕਿਉਂ ਕਰੀਏ ਕੈਮਰਾ ਬੰਦ? ਚੱਲ ਉਰ ਤੋਂ, ਚੱਲ ਹਟ। ਆ ਦੇਖੋ ਕਿਵੇਂ ਗਾਲਾਂ ਕੱਢ ਰਹੇ ਸਾਨੂੰ ਕੁੜੀਆਂ ਨੂੰ ਇਹ। ਔਰੇ ਖੜ ਖੜ ਕੇ ਦੇਖੋ ਕਿੰਨੇ ਬੰਦੇ ਹਮਲਾ ਕਰਨ ਆਏ ਨੇ ਉਰੇ ਤੇ ਸਾਡੇ। ਇਹ ਪੈਸੇ ਲੈ ਕੇ ਭੱਜ ਗਏ ਸਾਡੇ। ਪੈਸੇ ਲੈ ਕੇ ਭੱਜੇ ਨੇ, ਪੈਸੇ ਲੈ ਕੇ ਭੱਜੇ ਨੇ, ਉਰੇ ਗੁੰਡਾਗਰਦੀ ਕਰਨ ਆਂਦੇ ਆ ਦੇਖੋ।
ਤਿੰਨ ਤਿੰਨ ਚਾਰ ਚਾਰ ਗੱਡੀਆਂ।
ਓਏ।
ਭੈਣ ਚੋਦ।
ਸੀਗੇ। ਹਾਲਾਂਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਗੱਲ ਕਰਨ ਜੋਗੀ ਤਾਂ ਨਹੀਂ, ਪਰ ਫਿਰ ਵੀ।
ਹਾਂ।
ਆਂਟੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਕਮਲੇਸ਼ ਹੈ।
ਕੀ ਗੱਲ ਕੀ ਹੋਈ ਆ ਉਰੇ ਜਿਹੜਾ ਤੁਹਾਡੇ ਸੱਟਾਂ ਵੱਜੀਆਂ ਨੇ?
ਅਸੀਂ ਤਾਂ ਬੇਟਾ ਦੇਖਣ ਬਾਹਰ ਨਿਕਲੇ ਤੀ ਵੀ ਕਿਉਂ ਸੀਸੇ ਫੁੱਟ ਰਹੇ ਆ।
ਹੂੰ।
ਮੇਰੇ ਵੀ ਪੁੱਤ ਦੈੜ ਦੈੜ ਲੱਤਾਂ ਮਾਰੀਆਂ।
ਕੌਣ ਸੀਗੇ ਬੰਦੇ ਉਹ?
ਬੰਦੇ ਜੋਤੀ ਦਾ ਜਮਾਈ ਤੀ, ਹੋਰ ਲਿਆ ਤੀ ਮਸਟੰਡੇ।
ਕੁੜੀ ਸੀ, ਉਹਦਾ ਮੁੰਡਾ ਸੀ।
ਉਹਦੀ।
ਕਾਰਨ ਕੀ ਬਣਿਆ ਇਸ ਲੜਾਈ ਦਾ? ਕਾਰਨ ਕੀ ਹੈ ਵੀ ਐਡਾ ਜਿਹੜਾ ਉਹਨਾਂ ਵੱਲੋਂ ਹਮਲਾ ਕੀਤਾ ਗਿਆ?
ਪੁੱਤ ਪਤਾ ਨਹੀਂ ਉਹ ਕੀ ਕਰਾ ਰਹੀ ਹੈ, ਲੋਕਾਂ ਦੇ ਪੈਸੇ ਲੁੱਟ ਕੇ ਲੈ ਗਈ, ਉਹਦੇ ਚ ਲਵਾਏ ਤੀ, ਕੀ ਕਹਿੰਦੇ ਆ, ਹਾਂ, ਉਹਦੇ ਚ ਲਵਾਏ ਤੀ ਪੁੱਤ। ਉਹਦੇ ਪਿੱਛੇ ਨਾ ਉਹਨੇ ਕਿਹਾ ਵੀ ਮੈਂ ਹੀ ਇਹਨਾਂ ਨੂੰ ਕੁੱਟਮਾਰ ਕਰਵਾ ਦੇਵਾਂ।
ਪਹਿਲਾਂ ਵੀ ਇਹਨਾਂ ਨੇ ਤੇ ਕੁੱਟੀ ਸੀ ਵਿਪਨ।
ਹਾਂਜੀ, ਦੇਖੋ ਜੀ, ਇਹ ਸਾਡੀ ਰਾਜ ਕਲੋਨੀ ਆ, ਪੂਰੇ ਮੁਹੱਲਾ ਸਾਡੇ ਨਾਲ ਆ, ਅਸੀਂ ਪੂਰੇ ਮੁਹੱਲੇ ਦੇ ਨਾਲ ਆ। ਦੇਖੋ, ਉਹ ਦੋ ਢਾਈ ਵਜੇ ਆਏ ਹਨਾ, ਦੋ ਢਾਈ ਵਜੇ ਆਏ, ਪੰਦਰਾਂ ਵੀਹ ਬੰਦੇ ਸੀਗੇ, ਦੋ ਗੱਡੀਆਂ ਆਈਆਂ ਫੁੱਲ ਭਰ ਕੇ, ਬੇਸਬਾਲਾਂ ਸੀਗੀਆਂ ਉਹਨਾਂ ਕੋਲ ਤੇ ਹੋਰ ਲੋਹੇ ਦੀਆਂ ਰਾੜਾਂ ਵੀ ਸੀਗੀਆਂ। ਪੂਰੀ ਕਲੋਨੀ ਦੇ ਉਹਨਾਂ ਨੇ ਦਰਵਾਜ਼ੇ ਬੰਦ ਕਰਾਤੇ, ਕਹਿੰਦੇ ਨਹੀਂ, ਜਿਨ੍ਹਾਂ ਨੇ ਖੋਲੇ ਨੇ ਸਾਰਿਆਂ ਦੇ ਉਹਨਾਂ ਦੇ ਵੀ ਮਾਰਾਂਗੇ। ਸਭ ਦੇ ਘਰਾਂ ਦੇ ਇੱਟਾਂ ਮਾਰੀਆਂ ਨੇ ਭਗਾ ਭਗਾ ਕੇ।
ਪੂਰੀ ਗੁੰਡਾਗਰਦੀ।
ਹਾਂ, ਪੂਰੀ ਗੁੰਡਾਗਰਦੀ ਕਰਕੇ ਗਏ ਨੇ।
ਫਿਰ ਡੰਡਾ ਕਮਾਤਾ।
ਡੰਡਾ, ਹਾਂ।
ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਬਾਹਰ ਨਿਕਲੋ। ਮੈਨੂੰ ਕਹਿੰਦੇ ਬੀਬੀ ਗੇਟ ਲਾਓ, ਗੇਟ ਲਾਓ। ਮੈਨੂੰ ਕਹਿੰਦੇ ਸ਼ੈਲੀ ਕਿੱਥੇ ਆ? ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਝੂਠ ਨਹੀਂ ਵੜਦੀ। ਮੈਂ ਕਿਹਾ ਸਾਡੇ ਅੰਦਰ ਹੈ। ਅੰਦਰ ਨੂਰਾ ਹੋਣ ਲੱਗਾ, ਮੈਂ ਅੰਦਰ ਨਾ ਵੜ ਜੀ। ਮੈਂ ਕਿਹਾ ਅੰਦਰ ਨਾ ਵੜ ਜੀ।
ਹਾਂਜੀ ਹਾਂ।
ਮੈਂ ਕਹਿਤਾ ਫਿਰ।
ਤੇ ਉਦੋਂ ਬਾਅਦ ਉਦੋਂ ਬਾਅਦ ਉਹਨਾਂ ਨੇ ਸਿਰਫ ਪੰਦਰਾਂ ਵੀਹ ਮਿੰਟ ਉਹਨਾਂ ਨੇ ਲਾਏ ਨੇ ਪੂਰੀ ਕਲੋਨੀ ਚ, ਉੱਥੋਂ ਲੈ ਕੇ ਆਪਣੇ ਘਰ ਤੋਂ ਪੂਰੀ ਕਲੋਨੀ ਚ ਉਹਨਾਂ ਨੇ ਗੇੜੇ ਦਿੱਤੇ ਨੇ।
ਫਿਰ ਮੁੜ ਕੇ ਸਾਡੇ ਵੀ ਮਾਰੇ ਨੇ।
ਆਪਦੀ ਵੀਡੀਓ ਬਣਾ ਕੇ ਗਏ ਨੇ, ਕਹਿੰਦੇ ਫੇਸਬੁੱਕਾਂ ਤੇ ਕਿਹੜੀਆਂ ਵੀਡੀਓ ਬਣਾਉਂਦੇ ਹੋ, ਸਾਡੇ ਮੂਹਰੇ ਬਣਾ ਕੇ ਦਿਖਾਓ। ਕਹਿੰਦਾ ਜਿਹੜੀ ਵੀ ਹੈਗਾ ਕੋਈ ਮੂਹਰੇ ਆਓ। ਕੁੜੀਆਂ ਨੂੰ ਇਹਨਾਂ ਦੇ ਉਹਨਾਂ ਦੇ ਬੇਟੇ ਦੀਆਂ ਦੂਜੇ ਉੱਤੇ ਬਹੁਤ ਗਲਤ ਗਾਲਾਂ ਕੱਢੀਆਂ ਨੇ, ਬਹੁਤ ਜ਼ਿਆਦਾ, ਅਸੀਂ ਬੋਲ ਨਹੀਂ ਸਕਦੇ ਹੈਗੇ। ਉਹ ਆਪਣੇ ਫੋਨ 'ਚ ਕੈਮਰੇ 'ਚ ਵੀਡੀਓ ਬਣਾ ਰਹੀਆਂ ਤੀਆਂ, ਕਹਿੰਦੇ ਅਸੀਂ ਫੋਨ ਭੰਨ ਦਾਂਗੇ, ਕੈਮਰੇ ਭੰਨ ਦਾਂਗੇ, ਤੁਹਾਡੇ ਸਭ ਕੁਝ ਭੰਨ ਦਾਂਗੇ ਜੇ ਕਿਸੇ ਨੇ ਵੀਡੀਓ ਬਣਾਈ।
ਬਾਹਾਂ ਵੱਢ ਦਾਂਗੇ ਤੁਹਾਡੀਆਂ ਜੀ, ਜੇ ਤੁਸੀਂ ਵੀਡੀਓ ਬਣਾਈ ਆ ਕਿਸੇ ਨੇ।
ਦੇਖੋ, ਸਾਡੀ ਗੁਜ਼ਾਰਿਸ਼ ਆ ਇਹ, ਸਾਡੀ ਮਦਦ ਕਰੋ, ਸਾਡੇ ਨਾਲ ਖੜੋ। ਸਾਡੇ ਸਾਰਾ ਮੁਹੱਲੇ ਦਾ ਪੈਸਾ ਲੱਗਿਆ ਹੋਇਆ ਬਹੁਤ, ਨਾਲੇ ਤਾਂ ਸੱਤ ਕਰੋੜ ਰੁਪਈਆ ਪੂਰੇ ਮੁਹੱਲੇ 'ਚ ਬਹੁਤ ਲੋਕਾਂ ਦਾ ਲੱਗਿਆ ਹੋਇਆ, ਲੈ ਕੇ ਚਲੇ ਗਏ, ਨਾਲੇ ਸਾਡੇ ਗੁੰਡਾਗਰਦੀ ਕਰਾਉਂਦੇ ਨੇ ਉਲਟਾ ਕੇ।
ਸੱਤ ਕਰੋੜ ਬਹੁਤ ਵੱਡੀ ਅਮਾਉਂਟ।
ਪਰ ਪਰਸਨ ਲਾ ਲਓ, ਕਿਸੇ ਦਾ ਦਸ ਲੱਖ, ਕਿਸੇ ਦਾ ਵੀਹ ਲੱਖ, ਕਿਸੇ ਦਾ ਚਾਲੀ ਲੱਖ, ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਗੋਲਡ ਗਹਿਣੇ ਧਰਵਾ ਕੇ ਅ, ਬੈਂਕਾਂ 'ਚ, ਕਿਸੇ ਦਾ ਘਰ ਗਿਰਵੀ ਧਰਾ ਕੇ, ਬਹੁਤ ਜ਼ਿਆਦਾ ਲੋਕਾਂ ਦੀਆਂ ਅਮਾਉਂਟਾਂ ਅੰਦਰ ਵੜ ਵੜ ਲਾਈਆਂ ਨੇ।
ਸਾਡਾ
ਅਮਨਦੀਪ ਕੌਰ ਨੇ, ਜੋਤੀ ਨੇ ਤੇ ਉਹਨਾਂ ਦਾ ਬੇਟਾ ਤੇ ਪੂਰਾ ਉਹਨਾਂ ਦਾ ਪਰਿਵਾਰ, ਹੁਣ ਸਹੁਰਾ ਪਰਿਵਾਰ ਉਹਨਾਂ ਦੇ ਸਾਰੇ ਨਾਲ ਰਲੇ ਹੋਏ ਨੇ।
ਸਾਡੇ ਸਾਡਾ ਤੀਹ ਲੱਖ ਹੈ ਜੀ ਬਾਰਾਂ ਦਾ ਸਾਡਾ।
ਹਾਂਜੀ, ਸਾਡੀ ਕੁੜਮਣੀ ਦਾ।
ਦਸ ਲੱਖ ਸਾਡਾ, ਤੇਰਾਂ ਲੱਖ ਮੇਰੀ ਕੁੜਮਣੀ ਦਾ, ਨੌ ਲੱਖ ਮੇਰੇ ਨੂੰਹ ਦਾ, ਮਾਮੀ ਦਾ।
ਆਂਟੀ, ਜਦੋਂ ਇੰਨੀਆਂ ਵੱਡੀਆਂ ਅਮਾਉਂਟ
ਰਜਿਸਟਰੀ ਲੈ ਲਓ, ਮੈਂ ਬੈਠੀ ਹਾਂ, ਮੈਂ ਮਕਾਨ ਵੇਚ ਕੇ ਤਾਂ ਨਹੀਂ ਜਾਣ ਲੱਗੀ। ਆਹ ਦੋ ਦੋ ਲੱਖ, ਤਿੰਨ ਤਿੰਨ ਲੱਖ ਤਾਂ ਹੁਣ ਲਵਾਇਆ, ਦੋ ਮਹੀਨੇ ਹੋ ਗਏ। ਪੰਜ ਲੱਖ ਮੇਰੀ ਮੁੰਡੇ ਦੀ ਇਹਨੇ ਕੁੜਮਣੀ ਨੇ ਲਾਇਆ ਜੀ।
ਮਤਲਬ ਇਹਨੂੰ ਆਪਾਂ ਚਿੱਟ ਫੰਡ ਘੁਟਾਲੇ ਕਹਿ ਸਕਦੇ ਹਾਂ ਵੀ ਜਿਵੇਂ ਪਹਿਲਾਂ ਐਲ ਮਤਲਬ
ਹਾਂਜੀ ਹਾਂਜੀ।
ਅਸੀਂ ਨਾ ਅੰਦਰ ਬੈਠੇ ਤੇ ਬਾਹਰ ਤੋਂ ਆਏ ਜੀ ਬੰਦੇ, ਮਤਲਬ ਪੱਚੀ ਤੀਹ ਬੰਦੇ ਹੋਣੇ, ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ। ਅਸੀਂ ਆਪਣੀ ਜਾਨ ਬਚਾ ਕੇ ਪਿੱਛੇ ਆ ਗਏ। ਮਤਲਬ ਫਿਰ ਕਿਆ ਹੋਇਆ ਪਿੱਛੇ ਕਿਆ ਨਹੀਂ, ਮਾਰ ਮੂਰ ਕੇ ਫਿਰ ਚਲੇ ਗਏ ਜੀ। ਅਸੀਂ ਆਪਣੀ ਜਾਨ ਬਚਾਈ ਹੈ ਵੀਰ ਜੀ।
ਇਹਨਾਂ ਦੇ ਵੀ ਲੱਗੀਆਂ।
ਅਸੀਂ ਭੱਜ ਗਏ, ਭੱਜ ਗਏ ਬਾਹਰ, ਨਹੀਂ ਮਾਂ ਜਾਨ ਵੀ ਆ।
ਉਹ ਦੇਖੋ, ਉਹ ਕਿੱਡੇ ਕਿੱਡੇ ਇੱਟਾਂ ਪਈਆਂ।
ਆਹ ਤੁਸੀਂ ਤਸਵੀਰਾਂ ਦੇਖ ਲਓ ਜੀ ਸਾਡੇ ਪਿੱਛੇ ਇੱਧਰ ਵੀ।
ਇਹ ਉਸ ਘਰ ਦੀਆਂ ਤਸਵੀਰਾਂ ਨੇ ਜਿੱਥੇ ਅੱਜ ਅ, ਜਿਹੜਾ ਇਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਜਿਹੜਾ ਅਸੀਂ ਬਿਟਕੋਇਨ ਦੇ ਬਿਜ਼ਨਸ ਦੇ ਵਿੱਚ ਪੈਸੇ ਲਾਏ ਸੀ ਤਾਂ ਉੱਥੇ ਜਿਹੜੀ ਸਾਡੇ ਨਾਲ ਧੋਖਾਧੜੀ ਹੋਈ ਹੈ। ਤਾਂ ਜਦੋਂ ਇਹਨਾਂ ਵੱਲੋਂ ਆਪਣੇ ਪੈਸੇ ਮੰਗੇ ਗਏ ਜਾਂ ਪੈਸਿਆਂ ਦਾ ਹਿਸਾਬ ਮੰਗਿਆ ਗਿਆ ਤਾਂ ਜਿਨ੍ਹਾਂ ਵੱਲੋਂ ਬਿਟਕੋਇਨ ਲਗਾਏ ਗਏ ਸੀਗੇ ਉਹਨਾਂ ਵੱਲੋਂ ਇਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਸਮਾਨ ਤੁਸੀਂ ਦੇਖ ਰਹੇ ਹੋ ਸਾਰਾ ਟੋਟਲ ਜਿਹੜਾ ਘਰ ਦਾ ਮੇਨ ਰਸੋਈ ਦਾ ਜਾਂ ਘਰ ਦਾ ਮੇਨ ਸਮਾਨ ਹੁੰਦਾ ਹੈ, ਉਹ ਸਾਰਾ ਤੋੜ ਦਿੱਤਾ ਗਿਆ। ਅੰਦਰ ਐਲ ਸੀ ਡੀ ਦੇਖ ਲਓ।
ਆ ਸਾਡਾ ਬੈੱਡ ਫਰੋਲ ਗਏ ਜੀ ਤੇ ਉਹਦੇ ਕੁਝ ਟੂਮਾਂ ਪਈਆਂ ਸੀਗੀਆਂ। ਉਹਦਾ ਚਾਚਾ ਤੇ ਇੱਕ ਜਸਮਨ ਨਾਮ ਦਾ ਮੁੰਡਾ ਜੀ, ਇਹ ਸਿਰੇ ਦੇ ਚੋਰ ਤਿੰਨ ਛੇੜੀ ਬੰਦੇ ਨੇ ਤੇ ਬਲੈਕ ਦਾ ਕੰਮ ਕਰਦੇ ਨੇ। ਆਹ ਸਾਡੇ ਘਰ ਦੇ ਵਿੱਚੋਂ ਆ ਦੇਖ ਲਓ ਸਮਾਨ ਪਿਆ ਸੀਗਾ, ਗਹਿਣੇ ਆ ਚੱਕ ਕੇ ਲੈ ਗਏ।
ਸਾਰਾ ਗਹਿਣਾ ਲੈ ਕੇ ਚੱਕ ਕੇ ਮੇਰੀ ਧੀ।
ਤਾਂ ਜਿਹੜੇ
ਆ ਸਾਡਾ ਗਹਿਣਾ ਪਿਆ ਸੀਗਾ ਜੀ, ਸਰੇਆਮ ਚੱਕ ਕੇ ਲੈ ਗਏ, ਮੱਲਾ ਗਵਾਹ ਖੜਾ ਜੀ। ਇਹਦਾ ਚਾਚਾ ਤੇ ਇੱਕ ਜਸਮਨ ਜਸਮਨ ਨਾਮ ਦਾ ਮੁੰਡਾ, ਉਹਦੇ ਨਾਲ ਮੁੰਡੇ ਸੀਗੇ ਪੰਦਰਾਂ ਵੀਹ।
ਤਾਂ ਆਂਟੀ ਜੀ ਹੋਣੀ ਜਿਹਨੇ ਮੌਕੇ ਦੇ ਘਰ ਦੇ ਵਿੱਚ ਮੌਜੂਦ ਸੀਗੇ, ਹਾਲਾਂਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਗੱਲ ਕਰਨ ਜੋਗੀ ਤਾਂ ਨਹੀਂ, ਪਰ ਫਿਰ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।
ਸਰ, ਪਹਿਲਾਂ ਉਹ ਸਾਡੀ ਗਲੀ ਦੇ ਵਿੱਚ ਆਏ ਸੀਗੇ। ਅਸੀਂ ਘਰ ਲੇਡੀਜ਼ ਲੇਡੀਜ਼ ਸੀਗੀਆਂ, ਉਹ ਸਾਡੇ ਬ੍ਰਦਰ ਨੂੰ ਲੱਭ ਰਹੇ ਸੀਗੇ ਵੀ ਉਹ ਕਿੱਥੇ ਹੈ, ਕਿੱਥੇ ਨਹੀਂ ਹੈਗਾ। ਤਾਂ ਅਸੀਂ ਉਹਨਾਂ ਦੇ ਉਹਨਾਂ ਕੋਲ ਹਥਿਆਰ ਸੀਗੇ, ਤਲਵਾਰਾਂ ਸੀਗੀਆਂ, ਗੰਡਾਸੇ ਸੀਗੇ, ਇੱਟਾਂ ਉੱਟਾਂ ਉਹਨਾਂ ਕੋਲ ਸਭ ਸੀਗੇ। ਬਹੁਤ ਜਾਣੇ ਆਏ ਸੀ, ਪੰਦਰਾਂ। ਜਸਮਨ ਨਾਮ ਹੈ ਜਿਹੜਾ ਉਹ ਲੀਡਰ ਹੈ ਉਹਨਾਂ ਦਾ। ਔਰ ਇਹਨਾਂ ਦਾ
ਸਾਡੀ ਉਹਨਾਂ ਨਾਲ ਕੋਈ ਗੱਲ ਵੀ ਨਹੀਂ ਹੈਗੀ। ਅਸੀਂ ਜੋ ਵੀ ਸਿਸਟਮ ਸਾਡਾ ਅਮਨ ਨਾਲ, ਉਹ ਵਿੱਚ ਆ ਰਹੇ ਨੇ ਲੜਨ ਵਾਸਤੇ, ਗੁੰਡਾਗਰਦੀ ਦਿਖਾ ਰਹੇ ਨੇ ਸਾਡੇ ਘਰ ਆ ਕੇ। ਸਾਡੇ ਘਰ ਦਾ ਹਾਲਤ ਦੇਖ ਲਓ ਤੁਸੀਂ ਸਾਰਾ, ਪਹਿਲਾਂ ਬਾਹਰ ਤੋਂ ਆ ਕੇ ਤੋੜ ਕੇ ਗਏ ਨੇ।
ਅਸੀਂ ਸਿਰਫ ਘਰੇ ਲੇਡੀਜ਼ ਸੀਗੀਆਂ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਆ ਕੇ। ਉਹਨਾਂ ਨੇ ਸਾਡੀਆਂ, ਦੇਖੋ ਮੇਰੀ ਬਾਂਹ ਤੇ ਵੀ ਉਹਨਾਂ ਨੇ ਇੱਟ ਮਾਰ ਕੇ ਹਮਲਾ ਕੀਤਾ।
ਉਹਨਾਂ ਨੂੰ ਪਤਾ ਸੀ ਕਿ ਹਾਂ ਦੁਪਹਿਰੇ ਇਹਨਾਂ ਦੇ
ਘਰੇ ਕੋਈ ਵੀ ਨਹੀਂ ਹੁੰਦਾ ਬੁਆਏ, ਸਿਰਫ ਲੇਡੀਜ਼ ਹੁੰਦੇ, ਇਸ ਕਰਕੇ ਉਹਨੇ ਹਮਲਾ ਕੀਤਾ। ਉਹ ਮੇਰੇ ਬ੍ਰਦਰ ਹਰੀਸ਼ ਨੂੰ ਮਾਰਨ ਆਏ ਸੀਗੇ ਇੰਨੇ
ਕੁੜੀ ਦੇ ਇੱਟ ਮਾਰ ਕੇ ਗਿਆ। ਹਾਂ, ਇੱਟ ਮਾਰੀ ਆ ਕੁੜੀ ਦੇ।
ਇੱਟ ਮਾਰੀ ਇਹਨਾਂ ਨੇ।
ਤੇ ਕੁਝ ਮਤਲਬ ਮੁੰਡਿਆਂ ਨੇ ਮਾਰੀ ਤੁਹਾਡੇ ਕਿ ਲੇਡੀਜ਼ ਸੀ ਕੋਈ?
ਉਹ ਮੇਰੇ ਬ੍ਰਦਰ ਨੂੰ ਮਾਰਨ ਆਏ ਸੀਗੇ, ਤਾਂ ਜਸਟ ਮੈंने ਉਹਨਾਂ ਦੀ ਵੀਡੀਓ ਬਣਾਈ ਹੈ, ਤਾਂ ਉਹਨਾਂ ਨੇ ਸਾਡੇ ਇੱਟਾਂ ਤੇ ਹਮਲੇ ਕੀਤੇ ਆ। ਆ ਮੇਰੀ ਬਾਂਹ ਸਾਰੀ ਸੁੱਜੀ ਪਈ ਆ। ਅਸੀਂ ਘਰੇ ਕੋਈ ਵੀ ਨਹੀਂ ਸੀਗੇ, ਲੇਡੀਜ਼ ਲੇਡੀਜ਼ ਅਸੀਂ ਘਰੇ ਸੀਗੀਆਂ। ਉਹਨਾਂ ਨੂੰ ਇਹ ਵੀ ਪਤਾ ਸੀ ਵੀ ਅਸੀਂ ਘਰੇ ਲੇਡੀਜ਼ ਆ, ਕੋਈ ਵੀ ਨਹੀਂ ਹੈਗੇ। ਉਹਨਾਂ ਨੇ ਸਾਡੇ ਘਰ ਤੇ ਤਾਂ ਆ ਕੇ ਹਮਲਾ ਕੀਤਾ ਦੁਪਹਿਰ ਨੂੰ। ਪਲੀਜ਼ ਸਾਡੀ ਸੁਣਵਾਈ ਕਰੋ, ਸਾਡਾ ਘਰ ਦੇਖੋ, ਬਹੁਤ ਬੁਰਾ ਹਾਲ ਕੇ ਗਏ ਨੇ। ਮੇਰਾ ਡੈਡੀ ਦਿਹਾੜੀ ਕਰਦਾ, ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ ਹਾਲ ਦੇਖੋ।
ਮੇਰਾ ਮੁੰਡਾ ਦਿਹਾੜੀ।
ਤੁਹਾਡੇ ਡੈਡੀ ਦੇ ਵੀ ਸੱਟਾਂ ਵੱਜੀਆਂ?
ਨਹੀਂ, ਕੋਈ ਵੀ ਨਹੀਂ ਸੀ।
ਬੜੇ ਡੈਡੀ ਦੇ ਵੱਜੀਆਂ ਨੇ।
ਮੇਰੇ ਮੁੰਡੇ ਦੇ ਵੱਜੀਆਂ ਦੂਏ ਦੇ।
ਤੋੜਦੀ।
ਬੜੇ ਉਹਦਾ ਦੱਸੋ ਨੂਰੀ ਵੀਰ ਜੀ ਦਾ ਉਹਦੇ ਵੀ ਫਾਂਸੀ ਲੱਗੀਆਂ, ਉਹ ਕੱਲੀ ਆ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਹਰਜਿੰਦਰ ਕੌਰ ਹੈ ਜੀ।
ਹਮ, ਤੇ ਕੀ ਇਹ ਮਾਮਲਾ ਕੀ ਹੋਇਆ ਤੁਹਾਡੇ ਘਰ ਦੇ ਵਿੱਚ ਸਾਰਾ ਜਿਹੜਾ ਅ, ਕਹਿ ਲਈਏ ਸਮਾਨ ਟੁੱਟਿਆ ਹੋਇਆ ਹੈ, ਤੁਹਾਡਾ ਜਿਹੜੇ ਬੈੱਡ ਹੈ ਉਹ ਫੁੱਲ ਰੋਲੇ ਹੋਏ ਨੇ ਜਾਂ ਬਾਹਰ ਗੱਡੀ ਹੈ ਜਿਹੜੀ ਉਹ ਟੁੱਟੀ ਹੋਈ ਹੈ?
ਵੀਰ ਜੀ, ਵੀ ਸਾਡਾ ਬਿਟਕੋਇਨ ਦਾ ਕੰਮ ਸੀਗਾ ਜੀ, ਜਿਹਦੇ ਕਰਕੇ ਮੇਰੇ ਰਿਸ਼ਤੇ 'ਚ ਦੂਰ ਤੋਂ ਮੇਰੀ ਭੈਣ ਲੱਗਦੀ ਸੀ, ਉਹਦਾ ਜਵਾਈ, ਉਹਦਾ ਧੀ, ਉਹ ਵਿੱਚ ਆਪ, ਉਹਦੇ ਗਾਹਾਂ ਪ੍ਰਾਹੁਣੇ ਜਵਾਈ ਦਾ ਉਹਦਾ ਚਾਚਾ, ਪੱਚੀ ਤੀਹ ਤੋਂ ਉੱਪਰ ਜ਼ਿਆਦਾ ਤਕੜਿਆਂ ਨੇ ਮੁੰਡੇ, ਐਨ ਤੇਜ਼ ਧਾਰ ਹਥਿਆਰ ਉਹਨਾਂ ਕੋਲ ਸਾਰੇ।
ਹੂੰ ਹੂੰ ਹੂੰ।
ਮੈਂ ਕੱਲੀ ਘਰੇ ਵੀਰ ਜੀ, ਕੋਈ ਨਹੀਂ ਸੀਗਾ ਮੇਰੇ ਕੋਲ।
ਇੱਕ ਮਿੰਟ, ਇੱਕ ਮਿੰਟ।
ਮੈਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਉਹਨਾਂ ਨੇ ਮੇਰੀ ਕੀ ਹਾਲਤ ਕਰੀ ਹੈ, ਮੈਂ ਲੱਤਾਂ ਤੋਂ ਚੱਲ ਨਹੀਂ ਸਕ ਰਹੀ ਗੀ।
ਅੰ- ਗੱਲ ਕੀ ਹੋਈ ਹੈ ਭੈਣ ਜੀ, ਇਹ ਦੱਸੋ ਵੀ ਆਖਰ ਜਿਹੜੇ ਆ ਪੈਸੇ ਆ ਉਹ ਤੁਸੀਂ ਲਾਏ ਹੋਏ ਸੀ ਜਾਂ ਉਹ ਉਹ ਕਿ- ਉਹ ਕਿਵੇਂ ਇਸ 'ਚ ਇਨਵੋਲਵ ਹੋਏ? ਉਹਨਾਂ ਦੇ ਕੋਲ ਲਾਏ ਸੀ ਪੈਸੇ ਉਹ ਬੰਦੇ?
ਹਾਂਜੀ ਵੀਰ ਜੀ, ਮੈਂ ਹਾਂਜੀ ਵੀਰ ਜੀ, ਮੈਂ ਆਪਣੀ ਭੈਣ ਕੋਲ ਲਾਏ ਹੋਏ ਸੀਗੇ ਜੀ, ਉਹਦੀ ਧੀ ਉਹਦਾ ਕੰਮ ਕਰਦੀ ਸੀ।
ਕੀ ਬ੍ਰੋਕਰ ਨੇ, ਕੀ ਹੈ? ਹੂੰ
ਮੈਨੂੰ ਆਪਣੀ ਧੀ ਤੋਂ ਵੱਧ ਕੇ ਸੀਗੀ ਉਹ, ਉਹੀ ਮੇਰੇ ਪਿੱਠ 'ਚ ਖੰਜਰ ਖੋਬ ਗਈ ਜੀ।
ਅੱਜ ਅੱਜ ਕਿੰਨੇ ਪੈਸਿਆਂ ਦਾ ਜਿਹੜਾ ਤੁਹਾਡੇ ਘਰੋਂ ਚੋਰੀ ਹੋਈ ਹੈ?
ਘੱਟੋ ਘੱਟ ਵੀਰ ਜੀ ਦਸ ਲੱਖ ਰੁਪਇਆ ਪਿਆ ਸੀ ਮੇਰੇ, ਪੰਤਾਲੀ ਤੋਲੇ ਮੈंने ਕੁੜੀ ਵਾਸਤੇ ਗਹਿਣਾ, ਮੇਰੀ ਨੂੰਹ ਦਾ ਗਹਿਣਾ ਪਿਆ ਸੀਗਾ। ਮੈਨੂੰ ਉਹ ਧੱਕਾ ਦੇ ਕੇ ਮੇਰਾ ਸਾਰਾ ਕੁਝ ਬੈੱਡ ਚੋਂ ਕੱਢ ਕੇ ਲੈ ਗਿਆ ਉਹ ਜਸਮਨ ਸੀ, ਪੰਜ ਛੇ ਮੁੰਡੇ ਸੀ ਉਹਦੇ ਨਾਲ।
ਟੋਟਲ ਕਿੰਨੇ ਬੰਦੇ ਸੀ?
ਵੀਰ ਜੀ ਹੋਣੇ ਚਾਲੀ ਪੰਜਾਹ ਬੰਦਿਆਂ ਮੰਗਵਾਏ, ਚਾਰ ਕੁ ਪੰਜ ਗੱਡੀਆਂ ਇੱਕੋ ਲਖਤ ਆ ਗਈਆਂ ਮੇਰੇ ਤੇ ਚੜ ਕੇ।
ਤੁਸੀਂ ਉਸ ਤੋਂ ਪੈਸੇ ਲੈਣੇ ਸੀ ਜਾਂ ਕਿਸ ਤਰ੍ਹਾਂ ਸੀ?
ਲੈਣੇ ਸੀ ਜੀ।
ਲੈਣੇ ਸੀ ਵੀਰ ਜੀ, ਤਾਂ ਹੀ ਤਾਂ ਇੱਥੋਂ ਤੱਕ ਹੋ ਗਿਆ। ਪਿਆਰ ਨਾਲ ਕਿਹਾ ਸਾਡੇ ਨਾਲ ਗੱਲ ਕਰ ਲਓ, ਬੈਠ ਕੇ ਗੱਲ ਕਰੋ। ਸਾਨੂੰ ਮੈਨੂੰ ਦੋ ਮਹੀਨੇ ਹੋ ਗਏ ਮਿੰਨਤਾਂ ਕਰਦੀ ਨੂੰ ਉਹਨਾਂ ਦੀਆਂ ਵੀ ਮੇਰੇ ਨਾਲ ਗੱਲ ਕਰ ਲਓ, ਮੇਰੇ ਥੱਲੇ ਬੰਦੇ, ਅਸੀਂ ਜ਼ਿੰਮੇਵਾਰੀ ਲਈ ਹੈ ਲੋਕਾਂ ਦੀ, ਸਭ ਦੀ ਜ਼ਿੰਮੇਵਾਰੀ ਜਦੋਂ ਲਈ ਹੈ, ਗੱਲ ਕਰੋ ਬੈਠ ਕੇ ਆ ਕੇ ਸਾਡੇ ਨਾਲ।
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਹੋਈ ਹੋਈ ਹੈ ਜੀ, ਬਾਕੀ ਇਹਨਾਂ ਨੂੰ ਪਤਾ ਹੈ।
ਪੁਲਿਸ ਫੋਟੋਆਂ ਲੈ ਗਈ ਜੀ।
ਲੈ ਗਈ ਜੀ, ਪਰ ਉਹ ਛੁੱਟਣੇ ਨਹੀਂ ਚਾਹੀਦੇ, ਬਾਹਰ ਨਹੀਂ ਆਣੇ। ਮੇਰੀ ਇੰਨੀ ਹੱਥ ਬੰਨ ਕੇ ਬੇਨਤੀ ਹੈ, ਮੇਰੇ ਧੀ ਪੁੱਤ ਮਸਾਂ।
ਕੋਈ ਗੱਲ ਨਹੀਂ।
ਹਾਂਜੀ, ਕੀ ਨਾਮ ਹੈ ਵੀਰੇ?
ਮੇਰਾ ਨਾਮ ਹਰੀਸ਼ ਹੈ ਜੀ।
ਅ, ਸ਼ੈਲੀ, ਇਹ ਕਾਰਨ ਕੀ ਹੋਇਆ ਜਿਹੜਾ ਐਡਾ ਜਿਹੜਾ ਕਹਿ ਲਈਏ ਵੀ ਨੁਕਸਾਨ ਹੋਇਆ ਹੋਇਆ ਹੈ, ਅ, ਗੱਡੀ ਟੁੱਟੀ ਹੋਈ ਹੈ, ਅੰਦਰ ਘਰ ਦੇ ਵਿੱਚ ਸਾਰਾ ਸਮਾਨ ਟੁੱਟ ਗਿਆ?
ਇਹਦਾ ਕਾਰਨ ਹੈਗਾ ਜੀ ਕਿ ਕੁੜੀ ਹੈ ਅਮਨ ਤੇ ਉਹਦੀ ਮਾਂ ਹੈ ਜੀ ਜੋਤੀ, ਤੇ ਉਹਨਾਂ ਕੋਲੇ ਬਿਟਕੋਇਨ ਦੇ ਵਿੱਚ ਅਸੀਂ ਪੈਸੇ ਲਾਏ ਪਏ ਆ, ਤੇ ਜਦੋਂ ਅਸੀਂ ਉਹਨਾਂ ਕੋਲੋਂ ਪੈਸੇ ਲੈਣ ਦੀ ਗੱਲ ਕਰਦੇ ਆ ਤਾਂ ਉਹ ਸਾਨੂੰ ਪਿਸਟਲ ਦਿਖਾ ਕੇ ਧਮਕੀ ਦਿੰਦੇ ਨੇ ਤੇ ਸਾਡੇ ਏਰੀਆ ਦੇ ਵਿੱਚ ਆ ਕੇ ਫਾਇਰ ਵੀ ਕੱਢ ਕੇ ਗਏ ਨੇ ਉਹ ਇੱਥੋਂ ਦੀ।
ਤੇ ਅੱਜ ਜਿਹੜਾ ਅ, ਕਹਿ ਲਈਏ ਵੀ ਇੰਨਾ ਨੁਕਸਾਨ ਹੋਇਆ ਹੈ ਜਾਂ ਬਿਟਕੋਇਨ ਦੀ ਜਿਵੇਂ ਗੱਲ ਕਰ ਰਹੇ ਹੋ, ਕਿੰਨੇ ਪੈਸੇ ਨੇ ਬਿਟਕੋਇਨ ਦੇ?
ਬਿਟਕੋਇਨ ਦੇ ਵਿੱਚ ਸਾਡੇ ਕੋਲੇ ਸਾਰੀਆਂ ਰਸੀਦਾਂ ਵਗੈਰਾ ਪਈਆਂ ਨੇ। ਮੇਰੇ ਫਾਦਰ ਨੇ ਪਰਸਨਲ ਲੋਨ ਵੀ ਲਿਆ ਹੋਇਆ ਤੇ ਅਸੀਂ ਗੋਲਡ ਲੋਨ ਵੀ ਲਿਆ ਹੋਇਆ ਜੀ, ਤੇ ਉਹਦੇ ਘੱਟੋ ਘੱਟ ਵੀ ਹੋ ਸਕਦਾ ਪੈਂਤੀ ਕੁ ਲੱਖ ਰੁਪਏ ਕਰੀਬ ਅਸੀਂ ਇਨਵੈਸਟਮੈਂਟ ਕੀਤੀ ਹੋਈ ਹੈ, ਜਿਹੜੀ ਸਾਡੀ ਆਪਦੀ ਖੁਦ ਦੀ ਹੈ ਜੀ।
ਹੂੰ।
ਤੇ ਬਾਕੀ ਸਾਡੇ ਮੈਂਬਰ ਨੇ, ਰਿਸ਼ਤੇਦਾਰ ਨੇ, ਜਿਨ੍ਹਾਂ ਦਾ ਕਰੋੜਾਂ ਰੁਪਇਆ ਮਿਲਾ ਕੇ ਬਣਦਾ ਏ, ਤੇ ਲੈ ਕੇ ਠੱਗ ਭੱਜੇ ਹੋਏ ਨੇ।
ਹੂੰ। ਹੂੰ। ਕੌਣ ਹੈ, ਨਾਮ ਕੀ ਹੈ ਉਹਨਾਂ ਦੇ?
ਇਹ ਨਾਮ ਹੈ ਜੀ, ਕੁੜੀ ਆ ਅਮਨਦੀਪ ਕੌਰ ਤੇ ਜੋਤੀ ਹੈ ਜੀ, ਰੋਸ਼ਨ ਹੈ, ਗੁਰਜੀਤ ਤੇ ਗੁਰਪ੍ਰੀਤ।
ਕਿ ਕਿੱਥੋਂ ਦੇ ਰਹਿਣ ਵਾਲੇ ਆ ਸਾਰੇ?
ਅਮਨ ਤੇ ਜੋਤੀ ਹੈਗੇ ਜੀ ਪਟਿਆਲੇ ਦੇ ਰਹਿਣ ਵਾਲੇ ਤੇ ਇਸ ਟਾਈਮ ਇਹ ਲੁਕੇ ਹੋਏ ਨੇ ਪਿੰਡ ਕੋਟ ਗੰਗੂ ਰਾਏ। ਤੇ ਜਿਹੜੀ ਅਮਨ ਆ, ਉਹਦੇ ਸਹੁਰੇ ਦੇ ਜੋ ਵੀ ਇਹ ਕੁਝ ਕਰਵਾ ਰਿਹਾ, ਉਹਦਾ ਸਹੁਰਾ ਕਰਵਾ ਰਿਹਾ ਜੀ।
ਉਹ ਪਟਿਆਲੇ 'ਚ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਪਟਿਆਲੇ ਦੇ ਸਾਡੇ ਉਰੇ ਨੇੜਾ ਘਰ ਹੈ ਜੀ ਉਹਨਾਂ ਦਾ।
ਅ, ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਛਿਆਲੀ ਨੰਬਰ ਮਕਾਨ ਹੈ ਰਾਜ ਕਲੋਨੀ।
ਹਾਂਜੀ, ਜਿਨ੍ਹਾਂ ਵੱਲੋਂ ਹਮਲਾ ਕੀਤਾ ਜੀ।
ਹਮਲਾ ਕਿਹਨਾਂ ਵੱਲੋਂ ਕੀਤਾ ਗਿਆ?
ਮੁੰਡਾ ਜੀ ਜਸਮਨ ਨਾਮ ਦਾ ਤੇ ਉਹਦਾ ਨਾਮ ਹੈ ਜਸਮਨਪ੍ਰੀਤ ਸਿੰਘ, ਤੇ ਉਹਦਾ ਚਾਚਾ ਸੀਗਾ ਨਾਲ ਸੁਖਜੀਤ।
ਹੂੰ।
ਤੇ ਸਾਰੀ ਸ਼ੈ ਜੋ
ਅਮਨ,
ਉਹ ਕਿੱਥੋਂ ਦੇ ਰਹਿਣ ਵਾਲੇ ਆ?
ਵੀ ਚੱਲ ਰਹੀ ਆ ਉਹਦੇ ਪਿਓ। ਉਹ ਹੈਗੇ ਜੀ ਪਿੰਡ ਕੋਟ ਗੰਗੂ ਰਾਏ,
ਅਮਨ ਵੀ ਸੀ ਨਾਲ।
ਜ਼ਿਲ੍ਹਾ?
ਜ਼ਿਲ੍ਹਾ ਉਹਨਾਂ ਦੋਰਾਹਾ ਤੇ ਲੁਧਿਆਣਾ ਪੈਂਦਾ ਜੀ।
ਤੇ ਕਿੰਨੀਆਂ ਕੁ ਸੱਟਾਂ, ਕਿਹਦੇ ਕਿਹਦੇ ਸੱਟਾਂ ਵੱਜੀਆਂ?
ਮੇਰੇ ਬ੍ਰਦਰ ਦੀਆਂ ਲੱਤਾਂ ਤੋੜਤੀਆਂ ਜੀ।
ਸੱਟਾਂ ਸੱਟਾਂ ਮੇਰੇ ਚਾਚਾ ਜੀ ਦੇ ਵੱਜੀਆਂ ਨੇ, ਉਹ ਰਸਤੇ ਦੇ ਵਿੱਚੋਂ ਆ ਰਹੇ ਤੇ ਉਹਨੂੰ ਘੇਰ ਕੇ ਕੁੱਟਮਾਰ ਕੀਤੀ ਗਈ ਜੀ।
ਉਹਦੇ ਵੀ ਗੰਡਾਸੇ ਮਾਰੇ ਔਰ ਰਸਤੇ ਚੋਂ ਚੱਕ ਕੇ ਲੈ ਗਏ। ਅੰਦਰ ਬੈੱਡ ਵੀ ਖੋਲ ਗਏ, ਬੈੱਡ ਫੋਲੇ, ਦੇਖੋ ਚੀਜ਼ਾਂ ਸਾਰੀਆਂ ਖੰਡਾਈਆਂ ਪਈਆਂ।
ਨਹੀਂ, ਬੈੱਡ ਫੋਲਣ ਦਾ ਮਤਲਬ ਕੀ ਹੋਇਆ?
ਪਹਿਲੇ ਪੈਸੇ ਲੈ ਕੇ ਜਿਹੜੇ ਥੋੜੇ ਬਹੁਤੇ ਪਏ ਸੀਗੇ, ਪੈਸੇ ਪਏ ਸੀਗੇ।
ਪੈਸੇ ਪਏ ਸੀਗੇ ਜੀ ਜਿੰਨੀ ਕੁ।
ਹੂੰ।
ਜਿਹੜਾ ਰਾਜ ਕਲੋਨੀ ਦੇ ਵਿੱਚ ਜਿਹੜਾ ਮੈਟਰ ਹੋਇਆ ਜੀ, ਦਾ ਕਹਿੰਦਾ ਵੀ ਅ, ਕੁਝ ਬੰਦੇ ਜਿਹੜੇ ਆ ਲੋਕਾਂ ਦੇ ਘਰ ਕੋਲ ਤੋੜ ਗਏ ਸੀ ਜੀ, ਕੀ ਮਾਮਲਾ ਸਰ ਇਹ?
ਭਾਈ, ਸਾਨੂੰ ਕੰਪਲੇਂਟ ਆਈ ਸੀ ਰਾਜ ਕਲੋਨੀ ਦੇ ਵਿੱਚੋਂ, ਮੌਕੇ ਤੇ ਗਏ ਅਸੀਂ, ਕੁਛ ਭੰਨ ਤੋੜ ਹੋਈ ਹੋਈ ਆ, ਉਹ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਅਸੀਂ, ਜੋ ਵੀ ਜੋ ਵੀ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਕਾਨੂੰਨੀ ਕਾਰਵਾਈ।